ਕੱਲ ਚੌਦਾਂ ਨਵੰਬਰ ਨੂੰ Bihar ਦੀਆਂ ਚੋਣਾਂ ਦੇ ਨਤੀਜੇ ਆਉਣਗੇ ਤੇ ਪਤਾ ਲੱਗੇਗਾ ਕਿ Bihar ਦੇ ਵਿੱਚ ਕਿਸ ਦੀ ਸਰਕਾਰ ਬਣੇਗੀ, ਐਨਡੀਏ ਸਰਕਾਰ ਆਪਣੀ ਬਣਾਏਗੀ ਜਾਂ ਮਹਾਗਠਬੰਧਨ ਜਿਹੜਾ ਆਪਣੀ ਸਰਕਾਰ ਬਣਾਏਗਾ, ਕਿਉਂਕਿ Bihar ਦੀ ਲੜਾਈ ਜਿਹੜੀ ਹੈ ਉਹ ਬਹੁਤ ਦਿਲਚਸਪ ਰਹੀ ਹੈ। ਪੂਰੇ ਭਾਰਤ ਦੇ ਵਿੱਚ Bihar ਤੇ ਨਜ਼ਰਾਂ ਸੀਗੀਆਂ, ਭਾਰਤ ਦੇ ਲੋਕਾਂ ਦੀਆਂ Bihar ਤੇ ਨਜ਼ਰਾਂ ਸੀਗੀਆਂ, ਕਿਉਂਕਿ Bihar ਦੇ ਵਿੱਚੋਂ ਬਹੁਤ ਚਿੰਗਿਆੜੀਆਂ ਜਿਹੜੀਆਂ ਨੇ ਉਹ ਉੱਠੀਆਂ ਨੇ, ਚਾਹੇ ਫਿਰ ਉਹ ਵੋਟ ਚੋਰੀ ਦੀ ਗੱਲ ਹੋਵੇ ਜਾਂ ਆਪੋਜੀਸ਼ਨ ਨੂੰ ਢਾਣ ਦੀ ਗੱਲ ਹੋਵੇ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ Bihar election ਤੋਂ ਉੱਠੀਆਂ ਨੇ। ਇਸ ਕਰਕੇ ਅਹਿਮ ਬਹੁਤ ਹੋ ਗਏ ਸੀ Bihar ਦੇ ਇਲੈਕਸ਼ਨ, ਕਿਉਂਕਿ Bihar ਦੇ ਵਿੱਚ ਨਿਤਿਸ਼ ਕੁਮਾਰ ਕੇਂਦਰ ਦੀ ਐਨਡੀਏ ਦੇ ਵਿੱਚ ਭਾਈਵਾਲ ਨੇ ਅਤੇ ਜਦੋਂ ਇਸ ਵਾਰ ਕੇਂਦਰ ਦੇ ਜਦੋਂ ਚੋਣਾਂ ਹੋਈਆਂ ਸੀ, ਭਾਜਪਾ ਦੇ ਕੋਲ ਕੁਝ ਐਮਪੀ ਘੱਟ ਪੈ ਰਹੇ ਸੀ, ਤਾਂ ਜੇਡੀਯੂ ਨਿਤਿਸ਼ ਕੁਮਾਰ ਨੇ ਆਪਣੀ ਪਾਰਟੀ ਦਾ ਜਿਹੜਾ ਸਮਰਥਨ ਹੈ ਉਹ ਭਾਜਪਾ ਨੂੰ ਦਿੱਤਾ ਸੀ, ਜਿਸ ਦੇ ਨਾਲ ਸਰਕਾਰ ਜਿਹੜੀ ਹੈ ਉਹ ਕੇਂਦਰ ਦੇ ਵਿੱਚ ਭਾਜਪਾ ਬਣਾ ਪਾਈ ਸੀਗੀ। ਤਾਂ ਇਸ ਕਰਕੇ Bihar ਦੀਆਂ ਚੋਣਾਂ ਜਿਹੜੀਆਂ ਨੇ ਉਹ ਬਹੁਤ ਅਹਿਮ ਨੇ। ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਈ ਵਾਰ Bihar ਗਏ ਨੇ ਲੋਕਾਂ ਤੋਂ ਵੋਟ ਦੀ ਅਪੀਲ ਲੋਕਾਂ ਨੂੰ ਕਰਨ, ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਜਿਹੜੇ ਉੱਥੇ ਗਏ ਨੇ, ਤਾਂ ਸਾਰੇ ਮੰਤਰੀ, ਕੇਂਦਰ ਸਰਕਾਰ ਦੇ ਮੰਤਰੀ ਉੱਥੇ Bihar ਦੇ ਵਿੱਚ ਗਏ ਸੀ ਤੇ ਜ਼ੋਰ ਪੂਰਾ ਪਾਰਟੀਆਂ ਨੇ ਲਗਾਇਆ ਹੋਇਆ ਸੀ ਕਿ Bihar ਦੀਆਂ ਚੋਣਾਂ ਜਿਹੜੀਆਂ ਨੇ ਅਸੀਂ ਜਿੱਤੀਏ। ਤਾਂ ਕੱਲ ਹੁਣ ਫੈਸਲਾ ਕੁਨ ਘੜੀ ਹੈ Bihar ਦੇ ਵਾਸਤੇ। ਸਵੇਰੇ ਸੱਤ ਵਜੇ ਵੋਟਾਂ ਦੀ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ। ਪਹਿਲਾਂ ਇੱਕ ਸਵਾ ਘੰਟਾ ਜਿਹੜਾ ਪੋਸਟਲ ਬੈਲਟ ਦੀ ਗਿਣਤੀ ਜਿਹੜੀ ਹੈ ਹੁੰਦੀ ਰਹੇਗੀ, ਤੇ ਉਸ ਤੋਂ ਬਾਅਦ ਜਦੋਂ ਈਵੀਐਮ ਮਸ਼ੀਨਾਂ ਖੁੱਲਣਗੀਆਂ ਤੇ ਫਿਰ ਨਤੀਜੇ ਆਉਣੇ ਸ਼ੁਰੂ ਹੋਣਗੇ। ਬਹੁਤ ਸਾਰੇ ਐਗਜ਼ਿਟ ਪੋਲਸ ਵੀ ਜਿਹੜੇ ਨੇ ਪਿਛਲੇ ਦਿਨਾਂ ਦੇ ਵਿੱਚ ਆਏ ਨੇ, ਕੋਈ ਐਨਡੀਏ ਨੂੰ ਬਹੁਮਤ ਦਿਖਾ ਰਿਹਾ ਤੇ ਕੋਈ ਮਹਾਗਠਬੰਧਨ ਨੂੰ ਬਹੁਮਤ ਦਿਖਾ ਰਿਹਾ। ਦੋ ਸੌ ਤਰਤਾਲੀ ਸੀਟਾਂ ਤੇ ਇਹ ਲੜਾਈ ਜਿਹੜੀ ਹੈ Bihar ਦੀ ਹੋਈ ਹੈ ਤੇ ਦੋ ਸੌ ਤਰਤਾਲੀ ਦੇ ਵਿੱਚ ਜੇਕਰ ਬਹੁਮਤ ਦੀ ਗੱਲ ਕਰੀਏ ਤਾਂ ਇੱਕ ਸੌ ਬਾਈ ਦਾ ਆંકੜਾ ਜਿਹੜੀ ਪਾਰਟੀ ਪਾਰ ਕਰ ਜਾਏਗੀ, ਉਸ ਦੀ ਸਰਕਾਰ ਜਿਹੜੀ ਆ Bihar ਦੇ ਵਿੱਚ ਬਣ ਜਾਏਗੀ। ਤੇਜਸਵੀ ਯਾਦਵ ਆਰਜੇਡੀ ਪਾਰਟੀ ਤੋਂ ਅਤੇ ਕਾਂਗਰਸ ਇਕੱਠੇ ਰਲ ਕੇ ਜਿਹੜੇ ਆ ਉਹਨਾਂ ਨੇ Bihar ਦੀਆਂ ਚੋਣਾਂ ਲੜੀਆਂ ਨੇ ਔਰ ਇਸ ਚੋਣਾਂ ਦੇ ਵਿੱਚ ਰਾਹੁਲ ਗਾਂਧੀ ਦਾ ਵੀ ਇੱਕ ਅਲੱਗ ਰੂਪ Bihar ਦੇ ਵਿੱਚ ਦੇਖਣ ਨੂੰ ਮਿਲਿਆ। ਕਦੀ ਉਹ ਮਛੁਆਰਿਆਂ ਦੇ ਨਾਲ ਉਹਨਾਂ ਦੇ ਤਲਾਬ ਦੇ ਵਿੱਚ ਛਲਾਂਗ ਮਾਰ ਰਹੇ ਸੀ, ਕਦੀ ਮਖਾਣਾ ਉਗਾਉਣ ਵਾਲੇ ਕਿਸਾਨਾਂ ਦੇ ਨਾਲ ਉਹਨਾਂ ਦੇ ਛੱਪੜ ਦੇ ਵਿੱਚ ਰਾਹੁਲ ਗਾਂਧੀ ਜਾ ਰਹੇ ਸੀਗੇ, ਕਦੀ ਮੋਟਰਸਾਈਕਲ ਤੇ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦੇਖੇ। ਤਾਂ ਇਦਾਂ ਦੀਆਂ ਤਸਵੀਰਾਂ ਜਿਹੜੀਆਂ ਨੇ Bihar ਦੇ ਵਿੱਚ ਬਹੁਤ ਦੇਖਣ ਨੂੰ ਮਿਲੀਆਂ ਅਤੇ ਰਾਹੁਲ ਗਾਂਧੀ ਦਾ ਇੱਕ ਅਲੱਗ ਕਿਸਮ ਦਾ ਚਿਹਰਾ ਜਿਹੜਾ ਆ ਉਹ Bihar ਦੀਆਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲਿਆ। ਤੇ ਉਸ ਤੋਂ ਬਾਅਦ ਆਪੋਜੀਸ਼ਨ ਨੇ ਇਲੈਕਸ਼ਨ ਕਮਿਸ਼ਨ ਦੀਆਂ ਬਹੁਤ ਸਾਰੀਆਂ ਕਮੀਆਂ ਵੀ ਉੱਥੋਂ ਫੜੀਆਂ। ਵੋਟ ਚੋਰੀ ਦੀ ਗੱਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਖਿਲਾਫ, ਉਹ ਵੀ Bihar ਤੋਂ ਆਵਾਜ਼ ਉੱਠੀ ਹੈ। ਤਾਂ Bihar ਤੋਂ ਐਤਕੀ ਬਹੁਤ ਸਾਰੀਆਂ ਆਵਾਜ਼ਾਂ ਉੱਠੀਆਂ ਨੇ, ਤਾਂ ਜਿਹੜੀਆਂ ਉਹ ਆਵਾਜ਼ਾਂ ਨੇ ਹੁਣ ਉਹ ਆਵਾਜ਼ਾਂ ਕਿਹੜੀ ਪਾਸੇ ਵੋਟ ਉਹਨਾਂ ਦੀਆਂ ਗਈਆਂ ਨੇ, ਇਸ ਦੇ ਨਤੀਜੇ ਕੱਲ ਪਤਾ ਲੱਗਣਗੇ। ਚੌਦਾਂ ਨਵੰਬਰ ਨੂੰ ਸਵੇਰੇ ਸੱਤ ਵਜੇ ਤੋਂ ਹੀ ਗਿਣਤੀ ਜਿਹੜੀ ਹੈ ਸ਼ੁਰੂ ਹੋ ਜਾਏਗੀ ਤੇ ਰੁਝਾਨ ਆਣੇ ਸ਼ੁਰੂ ਹੋ ਜਾਣਗੇ ਤੇ ਸ਼ਾਮ ਤੱਕ ਚਾਰ ਤਿੰਨ ਚਾਰ ਵਜੇ ਤੱਕ ਸਥਿਤੀ ਸਾਫ਼ ਹੋਣ ਲੱਗ ਜਾਏਗੀ ਕਿ ਕਿਹੜੀ ਪਾਰਟੀ ਜਿਹੜੀ ਹੈ Bihar ਦੇ ਵਿੱਚ ਉਹ ਸੱਤਾ ਦੇ ਵਿੱਚ ਆ ਰਹੀ ਹੈ, ਅਗਲੇ ਪੰਜ ਸਾਲ ਕਿਹੜੀ ਪਾਰਟੀ Bihar ਦੇ ਵਿੱਚ ਕਾਬਜ਼ ਰਹੇਗੀ। ਤਾਂ ਬਹੁਤ ਸਾਰੀਆਂ ਪਾਰਟੀਆਂ ਦੇ ਵਿਚਕਾਰ ਜਿਹੜਾ ਇਹ ਮਹਾਯੁੱਧ Bihar ਦਾ ਚੱਲਦਾ ਰਿਹਾ, ਇੱਕ ਪਾਸੇ ਨਿਤਿਸ਼ ਕੁਮਾਰ, ਦੂਜੇ ਪਾਸੇ ਤੇਜਸਵੀ ਯਾਦਵ, ਪ੍ਰਸ਼ਾਂਤ ਕਿਸ਼ੋਰ, ਇਹ ਸਾਰਿਆਂ ਦੇ ਵਿਚਕਾਰ ਜਿਹੜੀ ਹੈ ਮੁੱਖ ਲੜਾਈ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਤੇ ਹੁਣ ਪਰ ਪਾਰਟੀ ਕਿਹੜੀ ਸਰਕਾਰ ਬਣਾਏਗੀ ਇਸ ਇਹ ਤਾਂ ਕੱਲ ਹੀ ਪਤਾ ਲੱਗੇਗੀ। ਪਰ ਜੇਕਰ ਪੋਲਿੰਗ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਪੋਲਿੰਗ ਜਿਹੜੀ ਹੈ Bihar ਦੇ ਵਿੱਚ ਇਸ ਵਾਰ ਦਰਜ ਕੀਤੀ ਗਈ ਹੈ। ਇਲੈਕਸ਼ਨ ਕਮਿਸ਼ਨ ਨੇ ਜੋ ਅੰਕੜੇ ਕੱਢੇ ਨੇ, Bihar ਦੇ ਵਿੱਚ ਸਤਾਹਠ ਪੁਆਇੰਟ ਤੇਰਾਂ ਫੀਸਦ ਜਿਹੜੀ ਪੋਲਿੰਗ ਹੈ ਉਹ ਹੋਈ ਹੈ। ਬਹੁਤ ਜ਼ਿਆਦਾ ਪੋਲਿੰਗ ਇਸ ਨੂੰ Bihar ਦੀ ਮੰਨਿਆ ਜਾ ਰਿਹਾ ਹੈ। ਤੇ ਇਹ ਵੀ ਇਲੈਕਸ਼ਨ ਕਮਿਸ਼ਨ ਨੇ ਜਾਣਕਾਰੀ ਦਿੱਤੀ ਹੈ ਕਿ ਉੱਨੀ ਸੌ ਇਕਵੰਜਾ ਤੋਂ ਬਾਅਦ ਪਹਿਲੀ ਵਾਰੀ Bihar ਦੇ ਇਤਿਹਾਸ ਦੇ ਵਿੱਚ ਹੋਇਆ ਕਿ ਇੰਨੀ ਜ਼ਿਆਦਾ ਪੋਲਿੰਗ ਹੋਈ ਹੋਵੇ। ਸਤਾਹਠ ਪੁਆਇੰਟ ਤੇਰਾਂ ਫੀਸਦ ਪੋਲਿੰਗ ਜਿਹੜੀ Bihar ਦੇ ਵਿੱਚ ਹੋਈ ਹੈ ਤੇ ਉੱਨੀ ਸੌ ਇਕਵੰਜਾ ਤੋਂ ਬਾਅਦ ਪਹਿਲੀ ਵਾਰ Bihar ਦੇ ਵਿੱਚ ਹੋਇਆ। ਤਾਂ ਤੁਸੀਂ ਖੁਦ ਹਿਸਾਬ ਲਗਾ ਸਕਦੇ ਹੋ ਕਿੰਨੇ ਸਾਲਾਂ ਬਾਅਦ Bihar ਦੇ ਵਿੱਚ ਪਹਿਲੀ ਵਾਰ ਇੰਨੀ ਜ਼ਿਆਦਾ ਪੋਲਿੰਗ ਜਿਹੜੀ ਹੈ ਹੋਈ ਹੈ। ਜਿਹੜੇ ਬੁੱਧੀਜੀਵੀ ਹੁੰਦੇ ਨੇ ਉਹਨਾਂ ਦਾ ਕਹਿਣਾ ਇਹ ਵੀ ਹੁੰਦਾ ਕਿ ਜਦੋਂ ਜਿਹੜੇ ਵੀ ਸੂਬੇ ਦੇ ਵਿੱਚ ਪੋਲਿੰਗ ਜ਼ਿਆਦਾ ਹੋਵੇ ਤਾਂ ਉਹ ਸੂਬਾ ਚੇਂਜ ਮੰਗਦਾ ਹੁੰਦਾ, ਤਾਂ ਉਹ ਬਦਲਾਅ ਮੰਗਦਾ ਹੁੰਦਾ। ਤਾਂ ਉਹ ਬਦਲਾਅ ਹੁਣ ਕੀ ਨਿਤਿਸ਼ ਕੁਮਾਰ ਦਾ ਬਦਲਾਅ ਜਿਹੜਾ ਸੂਬਾ Bihar ਸੂਬਾ ਭਾਲ ਰਿਹਾ ਜਾਂ ਕੁਝ ਹੋਰ ਭਾਲ ਰਿਹਾ, ਇਹ ਕੱਲ ਪਤਾ ਲੱਗੇਗਾ। ਪਰ ਇਤਿਹਾਸਿਕ VOTING ਜਿਹੜੀ ਹੈ, ਪੋਲਿੰਗ ਜਿਹੜੀ ਹੈ ਉਹ Bihar ਦੇ ਵਿੱਚ ਹੋਈ ਹੈ। ਉੱਨੀ ਸੌ ਇਕਵੰਜਾ ਤੋਂ ਬਾਅਦ ਸਤਾਹਠ ਪੁਆਇੰਟ ਤੇਰਾਂ ਫੀਸਦ ਪੋਲਿੰਗ ਹੋਈ ਹੈ। ਤੇ ਜੇਕਰ ਹੁਣ ਅਸੀਂ ਇਸ ਦੇ ਵਿੱਚ ਪੁਰਸ਼ ਵੋਟਰਾਂ ਦੀ ਜੇਕਰ ਅਸੀਂ ਗੱਲ ਕਰੀਏ, ਜਿਹੜੇ ਪੁਰਸ਼ ਸੀਗੇ ਉਹਨਾਂ ਦੀ ਗਿਣਤੀ ਬਾਹਠ ਪੁਆਇੰਟ ਅਠਾਨਵੇਂ ਫੀਸਦ ਰਹੀ ਹੈ। ਪਰ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੇ ਪੁਰਸ਼ਾਂ ਨੂੰ ਪਿੱਛੇ ਛੱਡ ਦਿੱਤਾ। ਪੁਰਸ਼ਾਂ ਨਾਲੋਂ ਵੱਧ ਮਹਿਲਾਵਾਂ ਨੇ ਬਾਹਰ ਆ ਕੇ ਪੋਲਿੰਗ ਕੀਤੀ ਹੈ, ਵੱਧ ਚੜ੍ਹ ਕੇ ਵੋਟਾਂ ਦੀ ਆਪਣੀ ਇਸਤੇਮਾਲ ਭੁਗਤਾਨ ਕੀਤਾ। ਤੇ ਮਹਿਲਾ ਵੋਟਰ ਜਿਹੜੀ ਹੈ ਇਕਹੱਤਰ ਪੁਆਇੰਟ ਅਠੱਤਰ ਫੀਸਦ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੇ ਪੋਲਿੰਗ ਜਿਹੜੀ ਹੈ ਕੀਤੀ ਹੈ, VOTING ਉਹ ਕੀਤੀ ਹੈ। ਤਾਂ ਸਭ ਤੋਂ ਵੱਧ ਮਹਿਲਾਵਾਂ ਨੇ ਆਪਣਾ ਯੋਗਦਾਨ Bihar ਦੀਆਂ ਚੋਣਾਂ ਦੇ ਵਿੱਚ ਪਾਇਆ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ Bihar ਦੀਆਂ VOTING ਤੋਂ ਪਹਿਲਾਂ ਉਹ ਹੋਈਆਂ, ਬਹੁਤ ਸਾਰੀਆਂ ਇਲਜ਼ਾਮਬਾਜ਼ੀਆਂ ਹੋਈਆਂ। ਦੋ ਗੇੜ ਦੇ ਵਿੱਚ Bihar ਦੀ ਪੋਲਿੰਗ ਜਿਹੜੀ ਹੈ ਉਹ ਮੁਕੰਮਲ ਕਰਵਾਈ ਗਈ ਹੈ। ਸਭ ਤੋਂ ਪਹਿਲਾਂ ਛੇ ਨਵੰਬਰ ਨੂੰ Bihar ਦੇ ਵਿੱਚ ਵੋਟਾਂ ਪਈਆਂ ਸੀ, ਉਸ ਤੋਂ ਬਾਅਦ ਗਿਆਰਾਂ ਨਵੰਬਰ ਨੂੰ ਦੂਜੇ ਗੇੜ ਦੀਆਂ ਵੋਟਾਂ ਜਿਹੜੀਆਂ ਨੇ ਪਈਆਂ ਸੀਗੀਆਂ ਤੇ ਚੌਦਾਂ ਨਵੰਬਰ ਨੂੰ ਹੁਣ ਕੱਲ ਯਾਨੀ ਨਤੀਜੇ Bihar ਦੇ ਆਣਗੇ। ਤਾਂ Bihar ਦੇ ਵਿੱਚ ਕੁੱਲ ਨੱਬੇ ਹਜ਼ਾਰ ਸੱਤ ਸੌ ਚਾਲੀ ਪੋਲਿੰਗ ਬੂਥ ਜਿਹੜੇ ਨੇ ਬਣੇ ਆ, ਜਿਨ੍ਹਾਂ ਦੀ ਵੈਬਕਾਸਟਿੰਗ ਵੀ ਜਿਹੜੀ ਹੈ ਕਰਵਾਈ ਗਈ ਹੈ। ਇਲੈਕਸ਼ਨ ਕਮਿਸ਼ਨ ਦਾ ਕਹਿਣਾ ਹੈ ਕਿ ਪੂਰੇ Bihar ਦੇ ਵਿੱਚ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਨੇ ਕੰਡਕਟ ਕਰਾਏ ਨੇ ਅਤੇ ਉਸ ਦੀ ਵਧਾਈ ਤੇ ਸ਼ਾਬਾਸ਼ੀ ਵੀ ਜਿਹੜੀ ਹੈ Bihar ਦੇ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਨੂੰ ਦਿੱਤੀ ਹੈ। ਤੇ ਇਲੈਕਸ਼ਨ ਕਮਿਸ਼ਨ ਦਾ ਇਹ ਵੀ ਕਹਿਣਾ ਹੈ ਕਿ ਪੂਰੇ Bihar ਦੇ ਵਿੱਚ ਕਿਤੇ ਵੀ ਦੁਬਾਰਾ ਪੋਲਿੰਗ ਕਰਵਾਉਣ ਦੀ ਸਿਫਾਰਿਸ਼ ਜਿਹੜੀ ਹੈ ਕਿਸੇ ਵੀ ਬੂਥ ਤੋਂ ਨਹੀਂ ਆਈ ਹੈ। ਸਾਰਾ ਕੁਝ ਬਹੁਤ ਫ੍ਰੀ ਐਂਡ ਫੇਅਰ ਜਿਹੜਾ ਉੱਥੇ ਕਰਵਾਇਆ ਗਿਆ। ਹਰੇਕ ਪੋਲਿੰਗ ਬੂਥ ਦੀ ਵੀਡੀਓਗ੍ਰਾਫੀ ਜਿਹੜੀ ਹੈ ਉਹ ਸਹੀ ਢੰਗ ਦੇ ਨਾਲ ਕਰਵਾਈ ਗਈ ਹੈ। ਤੇ ਹੁਣ ਕੱਲ ਸੱਤ ਵਜੇ ਨਤੀਜੇ ਜਿਹੜੇ ਨੇ ਆਉਣੇ ਸ਼ੁਰੂ ਹੋਣਗੇ। ਸਟਰੋਂਗ ਰੂਮਸ ਤੋਂ ਪਹਿਲਾਂ ਈਵੀਐਮ ਮਸ਼ੀਨਾਂ ਕਾਊਂਟਿੰਗ ਸੈਂਟਰਾਂ ਦੇ ਵਿੱਚ ਆਣਗੀਆਂ ਤੇ ਫਿਰ ਕਾਊਂਟਿੰਗ ਸੈਂਟਰਾਂ ਦੇ ਵਿੱਚ ਸਾਰੀ ਪਾਰਟੀਆਂ ਦੇ ਨੁਮਾਇੰਦੇ, ਕਾਊਂਟਿੰਗ ਏਜੰਟਸ ਬੈਠੇ ਹੋਣਗੇ। ਉਹਨਾਂ ਦੀ ਨਿਗਰਾਨੀ ਦੇ ਹੇਠ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋਏਗੀ ਤੇ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।